ਅੱਛਾ, ਜਿਹੜਾ ਗੋਲਡਨ ਵੀਜ਼ਾ ਹੈਗਾ, ਇਹ ਜ਼ਿਆਦਾ ਇਨਫਲੂਐਂਸ ਕਰਦਾ ਭਾਰਤੀ ਮੂਲ ਦੇ ਲੋਕਾਂ ਨੂੰ।
ਹੂੰ ਹੂੰ ਹੂੰ
ਗੋਲਡਨ ਵੀਜ਼ਾ ਲੈਣ ਦੇ ਲਈ ਘੱਟੋ ਘੱਟ ਕਿੰਨੀ ਇਨਵੈਸਟਮੈਂਟ ਕਰਨੀ ਪੈਂਦੀ ਹੈ? ਗੋਲਡਨ ਵੀਜ਼ਾ ਦੇ ਰੂਲਸ ਕੀ ਹੈਗੇ ਨੇ? ਕਿੰਨਾ ਚਿਰ ਰਹਿਣਾ ਪਊਗਾ? ਕਿੰਨਾ ਇਨਵੈਸਟ ਕਰਨਾ ਪਊਗਾ? ਕੀ ਰਾਈਟਸ ਉਹਦੇ ਤਹਿਤ ਮਿਲਦੇ ਨੇ? ਮੈਂ ਚਾਹਣਾ ਤੁਸੀਂ ਉਹਦੇ ਬਾਰੇ ਤਫਸੀਲ ਕਰ ਦਿਓ।
ਸੋ ਗੋਲਡਨ ਵੀਜ਼ਾ ਲੈਣ ਲਈ ਤੁਹਾਨੂੰ ਟੋਟਲ ਪ੍ਰਾਪਰਟੀ ਦੀ ਵੈਲਿਊ, ਵੈਸੇ ਗੋਲਡਨ ਵੀਜ਼ਾ ਤੁਸੀਂ ਬਹੁਤ ਤਰੀਕਿਆਂ ਨਾਲ ਲੈ ਸਕਦੇ ਹੋਗੇ, ਬਟ ਸਭ ਤੋਂ ਈਜ਼ੀਐਸਟ ਵੇ ਹੁੰਦਾ ਗੋਲਡਨ ਵੀਜ਼ਾ ਲੈਣ ਦਾ ਪ੍ਰਾਪਰਟੀ ਬਾਏ ਕਰਕੇ। ਸੋ ਬੇਸਿਕਲੀ ਤੁਸੀਂ 4.5 ਕਰੋੜ ਦੀ ਪ੍ਰਾਪਰਟੀ ਬਾਏ ਕਰੋ, ਉਹਦਾ 20% ਪੇਡ ਹੋਣਾ ਚਾਹੀਦਾ plus 4% stamp duty. Once that is paid, you are eligible to get golden visa.
ਠੀਕ ਹੈ।
ਤੁਹਾਨੂੰ ਗੋਲਡਨ ਵੀਜ਼ਾ ਮਿਲੇਗਾ, ਤੁਹਾਡੇ ਸਪਾਊਸ ਨੂੰ ਮਿਲੇਗਾ, ਬੱਚਿਆਂ ਨੂੰ ਮਿਲੇਗਾ, ਤੁਹਾਡੇ ਪੇਰੈਂਟਸ ਨੂੰ ਮਿਲੇਗਾ, ਇੱਕ ਮੇਡ ਨੂੰ ਤੇ ਇੱਕ ਡਰਾਈਵਰ ਨੂੰ ਮਿਲੇਗਾ। ਉਹਨਾਂ ਨੂੰ ਵੀ ਸਾਰਿਆਂ ਨੂੰ 10-10 ਸਾਲ ਦਾ ਵੀਜ਼ਾ ਮਿਲੇਗਾ। ਤੇ ਵੀਜ਼ਾ ਲੈਣ ਲਈ ਤੁਹਾਨੂੰ ਦੁਬਈ ਆਉਣ ਦੀ ਲੋੜ ਹੈਗੀ ਤੇ ਤੁਸੀਂ ਉਸ ਵੀਜ਼ਾ ਤੇ ਤੁਸੀਂ as long as you want Dubai 'ਚ ਰਹਿ ਸਕਦੇ ਹੋ। ਤੁਹਾਡੀ ਐਮੀਰੇਟਸ ਆਈਡੀ ਬਣੇਗੀ, ਤੁਸੀਂ ਬੈਂਕ ਅਕਾਊਂਟ ਖੁਲਵਾ ਸਕਦੇ ਹੋ, ਤੁਸੀਂ ਲੋਨ ਲੈ ਸਕਦੇ ਹੋ, ਗੱਡੀਆਂ ਬਾਏ ਕਰ ਸਕਦੇ ਹੋ, ਜੋ ਵੀ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ ਨਾਰਮਲ ਰੈਜ਼ੀਡੈਂਟ ਦੀ ਤਰ੍ਹਾਂ।
ਠੀਕ ਹੈ।
So it's basically a PR card.
ਉਹਦੇ 'ਚ ਗੇੜਾ ਵੀ ਲਾਉਣਾ ਪੈਂਦਾ ਫਿਰ ਦੁਬਈ?
ਨਹੀਂ, ਇਹ ਸੋ ਇੱਕ
ਇਸ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ?
ਨਹੀਂ ਹੈ।
ਪਰ ਇਹ ਚਰਚਾ ਬਹੁਤ ਹੈ ਕਿ 6 ਮਹੀਨਿਆਂ ਬਾਅਦ ਤੁਹਾਨੂੰ ਗੇੜਾ ਲਾਉਣਾ ਪੈਂਦਾ, ਅਦਰਵਾਈਜ਼ ਤੁਹਾਡਾ ਵੀਜ਼ਾ ਰੱਦ ਹੋ ਸਕਦਾ ਹੈ।
ਸੋ ਗੋਲਡਨ ਵੀਜ਼ੇ ਦੇ ਵਿੱਚ ਤੁਹਾਨੂੰ ਦੁਬਈ ਦੇ ਵਿੱਚ ਐਂਟਰ ਕਰਨ ਦੀ ਲੋੜ ਨਹੀਂ, ਚਾਹੇ ਤੁਸੀਂ 5 ਸਾਲ ਬਾਅਦ ਵੀ ਆਓ, ਤੁਹਾਡਾ ਵੀਜ਼ਾ ਐਜ਼ it is ਰਹੇਗਾ। ਬਟ ਜੇ ਤੁਸੀਂ ਰੈਜ਼ੀਡੈਂਸ ਵੀਜ਼ਾ ਤੇ ਹੋ ਜਾਂ ਫਿਰ ਪਾਰਟਨਰ ਵੀਜ਼ਾ ਤੇ ਹੋ, ਇਨਵੈਸਟਰ ਵੀਜ਼ਾ ਤੇ ਹੋ, ਫਿਰ ਤੁਹਾਨੂੰ ਐਵਰੀ 6 ਮੰਥ ਕੰਟਰੀ ਦੇ ਵਿੱਚ ਐਂਟਰ ਕਰਨ ਦੀ ਲੋੜ ਹੈ, ਨਹੀਂ ਤਾਂ ਉਹ ਆਟੋਮੈਟਿਕਲੀ ਕੈਂਸਲ ਹੋ ਜਾਂਦਾ ਹੈ।